ਉਸ ਹਕੂਮਤ ਦੇ ਜ਼ਬਰ ਤੋਂ ਬਾਅਦ ਜਣੀ ਜਿਹੜਾ ਰੋਹ ਝਲਕਦਾ, ਜਣੀ ਜਿਹੜੀਆਂ ਬੱਸਾਂ ਉੱਪਰੋਂ ਭਰ ਕੇ ਆਈਆਂ ਨੇ, ਜਿੰਨੇ ਪਿੰਡਾਂ ਚੋਂ ਆਈਆਂ ਨੇ, ਵੱਡੀ ਗਿਣਤੀ ਚ ਆਏ ਹੋ। ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜਿੱਥੇ ਪੂਰੇ punjab ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਵਿੱਚ ਉਹਦੇ ਚਿਹਰੇ ਤੇ ਨਮੋਸ਼ੀ ਨਹੀਂ ਆਈ। ਜਿਹੜੀ ਗੱਲ ਭਗਤ ਸਿੰਘ ਨੂੰ ਫਾਂਸੀ ਦੇ ਤਖਤੇ ਤੇ ਚੜ੍ਹਨ ਵੇਲੇ ਵੀ ਉਹ ਪੂਰੀ ਤਰ੍ਹਾਂ ਨਾਲ ਗੜਕਦਾ, ਖੁਦਕੁਸ਼ੀਆਂ ਕਰ ਰਹੇ ਨੇ। ਇੱਥੇ ਪੂਰੀ ਤਰ੍ਹਾਂ ਦੇ ਨਾਲ ਉਥਲ ਪੁਥਲ ਆ ਜਿਹੜੀ, ਇੱਥੇ ਪੂਰਾ ਵਪਾਰੀ ਵਰਗ ਆ ਜਿਹੜਾ, ਉਹਨਾਂ ਦੀਆਂ ਵੀਡੀਓ ਪੈ ਰਹੀਆਂ ਨੇ, ਚੈਨਲਾਂ ਦੇ ਉੱਤੇ ਚੱਲ ਰਹੀ ਆ ਵਪਾਰੀਆਂ ਦੇ ਪ੍ਰਧਾਨ ਦੀ ਵੀਡੀਓ, ਜਿਹੜਾ ਇੱਥੋਂ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਕਹਿ ਰਿਹਾ ਨਾ ਕਿ ਵਪਾਰ ਮੰਡਲ ਆ ਜਿਹੜਾ ਇੱਥੇ ਪੂਰੀ ਤਰ੍ਹਾਂ ਦਾ ਵਪਾਰ ਜਾਮ ਕਰਤਾ। ਉਹ ਵਪਾਰੀ ਕਹਿ ਰਹੇ ਨੇ ਕਿ ਇਹਨਾਂ ਕੰਪਨੀਆਂ ਨੇ, ਆਪ ਇੱਥੋਂ ਦੀ ਸਰਕਾਰ ਨੇ ਜਣੀ ਕਿਵੇਂ ਐਮਾਜ਼ੋਨ ਨੂੰ ਲੈ ਕੇ ਆ ਰਹੇ ਨੇ, ਕਿਵੇਂ ਵੱਡੀਆਂ ਕੰਪਨੀਆਂ ਨੂੰ ਲੈ ਕੇ ਆ ਰਹੇ ਨੇ। ਇਸ ਕਰਕੇ ਭਰਾਵੋ ਜਣੀ ਅੱਜ ਵੀ ਉਹੀ ਹਾਲਾਤ ਨੇ ਜਦੋਂ ਭਗਤ ਸਿੰਘ ਦਾ ਜਨਮ ਹੋਇਆ, ਜਣੀ ਉਦੋਂ ਜਦੋਂ ਆਪਾਂ ਨਿਗਾਹ ਮਾਰਦੇ ਹਾਂ ਕਿ ਉਦੋਂ ਵੀ ਇੱਥੋਂ ਦੇ ਹਾਕਮ ਨੇ ਜਿਹੜੇ ਉਹ ਲੈ ਕੇ ਆਏ ਵਿਕਾਸ ਦਾ ਨਾਅਰਾ। ਜਦੋਂ ਵਿਕਾਸ ਦਾ ਨਾਅਰਾ ਲੈ ਕੇ ਆਏ ਨੇ ਪੂਰੀ ਤਰ੍ਹਾਂ ਦੇ ਨਾਲ, ਅੱਜ ਵੀ ਜਦੋਂ ਵਿਕਾਸ ਦਾ ਨਾਅਰਾ ਲਾਉਂਦੇ ਨੇ, ਜਦੋਂ ਵੀ ਹਾਕਮ ਵਿਕਾਸ ਦਾ ਨਾਅਰਾ ਲਾਉਂਦੇ ਨੇ ਤਾਂ ਲੋਕਾਂ ਦਾ ਵਿਨਾਸ਼ ਹੁੰਦਾ ਭਰਾਵੋ। ਇਸ ਕਰਕੇ ਜਦੋਂ ਅਸੀਂ ਅੱਜ ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਨੂੰ ਯਾਦ ਕਰਦੇ ਹਾਂ ਤਾਂ ਉਹਨਾਂ ਦੇ ਰਾਹ ਤੇ ਅੱਗੇ ਵਧਣ ਦੀ ਗੱਲ ਕਰਦੇ ਹਾਂ, ਤਾਂ ਭਰਾਵੋ ਭਗਤ ਸਿੰਘ ਆ ਜਿਹੜਾ ਉਹ ਇੱਕ ਵਿਅਕਤੀ ਨਹੀਂ ਹੈ, ਉਹਨੂੰ ਪਿਸਤੌਲ ਵਾਲਾ ਕਿਹਾ ਜਾਂਦਾ, ਉਹਨੂੰ ਮੁੱਸ ਖੜੀ ਵਾਲਾ ਕਿਹਾ ਜਾਂਦਾ। ਨਹੀਂ ਭਰਾਵੋ, ਭਗਤ ਸਿੰਘ ਇੱਕ ਚਿੰਨ੍ਹ ਆ, ਭਗਤ ਸਿੰਘ ਇੱਕ ਵਿਚਾਰ ਆ, ਭਗਤ ਸਿੰਘ ਇੱਕ ਲਹਿਰ ਆ, ਜਿਹੜੀ ਲਹਿਰ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਕਾਇਆ ਪਲਟੀ ਆ ਜਿਹੜੀ ਉਹ ਕਰਨੀ ਆ। ਇਸ ਕਰਕੇ ਭਰਾਵੋ ਭਗਤ ਸਿੰਘ ਜਣੀ ਜਦੋਂ ਪੂਰੀ ਤਰ੍ਹਾਂ ਦੇ ਨਾਲ ਇੱਥੇ ਇੱਥੋਂ ਦੇ ਅੰਗਰੇਜ਼ਾਂ ਨੇ, ਇੱਥੋਂ ਦੇ ਜਿਹੜੇ ਮੁਗਲਾਂ ਨੇ ਜਦੋਂ ਇੱਥੇ ਰਾਜ ਕੀਤੇ ਨੇ, ਉਹ ਸਾਰੀ ਫਿਲਮ ਦੇਖੀ ਆ ਭਗਤ ਸਿੰਘ ਨੇ। ਉਹਨੇ ਜਦੋਂ ਅੱਜ ਇੱਥੋਂ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਾਂ ਇੱਥੋਂ ਦਾ ਮੋਦੀ ਹੋਵੇ, ਉਹਨਾਂ ਨੂੰ ਇਹ ਆ ਵੀ ਲੋਕਾਂ ਦੀਆਂ ਟਰਾਲੀਆਂ ਮੂਧੀਆਂ ਮਾਰ ਕੇ, ਲੋਕਾਂ ਤੇ ਲਾਠੀ ਚਾਰਜ ਕਰਕੇ, ਜਣੀ ਲੋਕਾਂ ਨੂੰ ਡਰਾ ਕੇ, ਲੋਕ ਆਗੂਆਂ ਨੂੰ ਜੇਲ੍ਹਾਂ 'ਚ ਬੰਦ ਕਰਕੇ, ਇੱਥੇ ਪੁਲਿਸ ਛਾਉਣੀ 'ਚ ਪੁਲਿਸ ਦਾ ਰਾਜ ਕਾਇਮ ਕਰਕੇ ਇਹਨਾਂ ਲੋਕਾਂ ਨੂੰ ਡਰਾ ਦਿੱਤਾ ਜਾਊਗਾ। ਇਹ ਭਰਾਵੋ ਉਦੋਂ ਦੀਆਂ ਗੱਲਾਂ ਨੇ ਜਦੋਂ ਇੱਥੇ ਅੰਗਰੇਜ਼ ਆਏ ਨੇ, ਜਣੀ ਅੰਗਰੇਜ਼ਾਂ ਨੇ ਪੂਰੀ ਤਰ੍ਹਾਂ ਦੇ ਨਾਲ ਇੱਥੇ ਆਪਣਾ ਜਿਹੜਾ ਦਹਿਸ਼ਤ ਦਾ ਮਾਹੌਲ ਬਣਾਇਆ, ਉਹ ਦਹਿਸ਼ਤ ਭੰਨੀਆਂ ਉਦੋਂ ਜਦੋਂ ਇੱਥੇ ਜਲਿਆਂ ਵਾਲੇ ਬਾਗ ਦੇ ਵਿੱਚ ਵੀ ਜਨਰਲ ਡਾਇਰ ਦੇ ਵੱਲੋਂ ਹਜ਼ਾਰਾਂ ਲੋਕਾਂ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ। ਉਹਨਾਂ ਨੇ ਇਹ ਸਮਝਿਆ ਕਿ ਇੱਥੇ ਜਿਵੇਂ ਕਾਂ ਨੂੰ ਮਾਰ ਕੇ ਟੰਗ ਦਿੱਤਾ ਜਾਂਦਾ, ਇਸ ਕਰਕੇ ਇਹ ਤੋਂ ਬਾਅਦ ਕੋਈ ਉੱਠੂ ਨਹੀਂ, ਕੋਈ ਜਾਗੂ ਨਹੀਂ। ਉਦੋਂ ਵੀ ਭਰਾਵੋ ਭਗਤ ਸਿੰਘ ਦੀ ਉਮਰ ਬਾਰਾਂ ਸਾਲ ਦੀ, ਜਲਿਆਂ ਵਾਲੇ ਬਾਗ 'ਚ ਗਿਆ। ਉਹ ਪੂਰੇ ਦਾ ਪੂਰਾ ਲੋਥਾਂ ਨਾਲ ਭਰਿਆ ਖੂਹ ਆ ਜਿਹੜਾ ਪੂਰੇ ਦਾ ਪੂਰਾ ਜਿਹੜਾ, ਉਸ ਤੋਂ ਬਾਅਦ ਜਣੀ ਉਹ ਸਾਰਾ ਉਹਨੇ ਉਹ ਮਾਹੌਲ ਦੇਖਿਆ। ਉੱਥੇ ਜਦੋਂ ਗਿਆ, ਉੱਥੋਂ ਭਰਾਵੋ ਸੀਸੀ ਚ ਪਾ ਕੇ ਉਹ ਮਿੱਟੀ ਲੈ ਕੇ ਆਇਆ ਤੇ ਪ੍ਰਣ ਕੀਤਾ ਕਿ ਪੂਰੀ ਤਰ੍ਹਾਂ ਦੇ ਨਾਲ ਜਦੋਂ ਤੱਕ ਇੱਥੋਂ ਅੰਗਰੇਜ਼ ਨਹੀਂ ਜਾਂਦੇ, ਜਦੋਂ ਤੱਕ ਆ ਲੋਕਾਂ ਦਾ ਰਾਜ ਨਹੀਂ ਆਉਂਦਾ, ਉਦੋਂ ਤੱਕ ਆ ਜਿਹੜਾ ਇਹਦੇ ਖਿਲਾਫ ਲੜਾਂਗੇ। ਇਹ ਪ੍ਰਣ ਕੀਤਾ ਭਗਤ ਸਿੰਘ ਨੇ। ਇਸ ਕਰਕੇ ਭਰਾਵੋ ਭਗਤ ਸਿੰਘ ਜਣੀ ਪੂਰੀ ਤਰ੍ਹਾਂ ਦੇ ਨਾਲ ਜਦੋਂ ਆ ਅਧਿਐਨ ਕਰਦਾ, ਪੜ੍ਹਦਾ, ਲਿਖਦਾ, ਇਹ ਵਿਚਾਰ ਕਰਦਾ, ਉਸ ਤੋਂ ਬਾਅਦ ਜਣੀ ਪਰਿਵਾਰ ਦੇ ਵਿੱਚ ਵੀ ਇਹ ਗੱਲਾਂ ਚੱਲਦੀਆਂ ਨੇ ਕਿ ਭਗਤ ਸਿੰਘ ਆ ਜਿਹੜਾ, ਉਹਦਾ ਜਿਹੜਾ ਵਿਆਹ ਕਰਨਾ, ਉਹਦੀ ਉਮਰ ਅਠਾਰਾਂ ਸਾਲ ਦੀ ਹੋ ਗਈ। ਪਰ ਭਰਾਵੋ ਜਦੋਂ ਉਹਨੇ ਕਿਹਾ, ਚਿੱਠੀ 'ਚ ਲਿਖ ਕੇ ਗਿਆ ਕਿ ਤੁਸੀਂ ਗੱਲਾਂ ਦੇਸ਼ ਭਗਤੀ ਦੀਆਂ ਕਰਦੇ ਹੋ, ਇਸ ਕਰਕੇ ਮੈਂ ਵਿਆਹ ਨਹੀਂ ਕਰਾਉਣਾ, ਆ ਲੋਕਾਂ ਦੇ ਲੇਖੇ ਜ਼ਿੰਦਗੀ ਲਾਉਣੀ ਆ। ਉਹਨਾਂ ਨੂੰ ਹਨੋਰਾ ਮਾਰਿਆ, ਪੈਂਟ ਪਾਈ ਹੋਈ, ਖੱਦਰ ਦੇ ਕੋਟ ਦੀਆਂ ਜਿਹੜੀਆਂ ਬਾਹਾਂ ਪਾਟ ਗਈਆਂ। ਬਾਹਾਂ ਪਾਟਣ ਤੋਂ ਬਾਅਦ ਪਜਾਮੇ ਦੀਆਂ ਟੰਗਾਂ ਵੱਢ ਕੇ ਉਹਨੇ ਆਪਣੀਆਂ ਬਾਹਾਂ ਲਾਈਆਂ। ਇਸ ਕਰ।